ਸੋ ਇਸ ਤਰ੍ਹਾਂ ਆਪਣਾ ਪੱਥਰ ਬਿਲਕੁਲ ਹੀ ਬਿਨਾਂ ਕੈਮੀਕਲ ਤੋਂ ਲਿਸ਼ਕ ਪੁਸ਼ਕ ਜਾਵੇਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸ਼ਾਈਨੀ ਹੋਮ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਕਿ ਘਰ ਦੇ ਕਾਲੇ ਪੱਥਰ ਨੂੰ ਆਪਾਂ ਕਿਵੇਂ ਬਿਲਕੁਲ ਹੀ ਬਿਨਾਂ ਕੈਮੀਕਲ ਤੋਂ ਸਾਫ਼ ਕਰ ਸਕਦੇ ਹਾਂ। ਚਲੋ ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ, ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪਾਣੀ ਗਰਮ ਲੈਣਾ ਹੈ। ਇੱਕ ਗਲਾਸ ਆਪਾਂ ਨੂੰ ਗਰਮ ਪਾਣੀ ਚਾਹੀਦਾ ਹੈ। ਆਪਾਂ ਜੋ ਵੀ ਪੇਸਟ ਬਣਾਉਣਾ ਹੈ ਉਸ ਲਈ ਆਪਾਂ ਨੂੰ ਪਾਣੀ ਇੱਕ ਗਲਾਸ ਗਰਮ ਚਾਹੀਦਾ ਹੈ। ਸੋ ਆਪਾਂ ਉਸ ਪਾਣੀ ਨੂੰ ਗਲਾਸ ਵਿੱਚ ਕੱਢ ਦੇਣਾ ਹੈ। ਸੋ ਇੱਕ ਆਪਾਂ ਬਾਊਲ ਲੈਣੀ ਹੈ, ਤੁਸੀਂ ਪਲਾਸਟਿਕ ਦਾ ਭਾਂਡਾ ਜੋ ਵੀ ਤੁਸੀਂ ਵੇਸਟ ਵੀ ਲੈ ਸਕਦੇ ਹੋ। ਸੋ ਉਸ ਵਿੱਚ ਆਪਾਂ ਬੇਕਿੰਗ ਪਾਊਡਰ ਮੈਂ ਯੂਜ਼ ਕਰ ਰਹੀ ਹਾਂ, ਤੁਸੀਂ ਚਾਹੋ ਤਾਂ ਬੇਕਿੰਗ ਸੋਡਾ ਵੀ ਯੂਜ਼ ਕਰ ਸਕਦੇ ਹੋ। ਆਪਾਂ ਇਸਦੇ 1 ਤੋਂ 2 ਚਮਚ, ਜਿਵੇਂ ਕਿ ਜਿੰਨਾ ਕੁ ਤੁਹਾਡਾ ਪੱਥਰ ਹੈ, ਜੇ ਮੰਨ ਲਓ ਤੁਸੀਂ ਜ਼ਿਆਦਾ ਕਰਨਾ ਹੈ, ਮੈਂ ਸਿਰਫ ਤੁਹਾਨੂੰ ਦਿਖਾਉਣਾ ਹੈ ਕਿ ਆਪਾਂ ਕਿਸ ਨਾਲ ਪੱਥਰ ਸਾਫ਼ ਕਰ ਸਕਦੇ ਹਾਂ, ਠੀਕ ਹੈ। ਅਗਰ ਤੁਸੀਂ ਜ਼ਿਆਦਾ ਕਰਨਾ ਹੈ ਤਾਂ ਤੁਸੀਂ ਇਸਦਾ ਜ਼ਿਆਦਾ ਵੀ ਯੂਜ਼ ਕਰ ਸਕਦੇ ਹੋ। ਮੇਰਾ ਜਿੰਨਾ ਪੱਥਰ ਹੈ ਮੈਂ ਉਸ ਲਈ 2 ਚਮਚੇ ਯੂਜ਼ ਕਰਾਂਗੀ। 2 ਚਮਚੇ ਆਪਾਂ ਬੇਕਿੰਗ ਪਾਊਡਰ ਦੇ ਬਾਊਲ ਵਿੱਚ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇਸ ਵਿੱਚ ਜੋ ਗਰਮ ਪਾਣੀ ਹੈ, ਗਰਮ ਇਹ ਨਹੀਂ ਕਿ ਨੋਰਮਲ ਤੁਸੀਂ ਰੱਖਣਾ, ਪੂਰਾ ਗਰਮ ਪਾਣੀ ਹੋਣਾ ਚਾਹੀਦਾ ਹੈ। ਗਰਮ ਪਾਣੀ ਦਾ ਆਪਾਂ ਯੂਜ਼ ਪੇਸਟ ਵਿੱਚ ਬਣਾਉਣ ਲਈ ਕਰਾਂਗੇ। ਇਸ ਗਰਮ ਪਾਣੀ ਨੂੰ ਆਪਾਂ ਬਾਊਲ ਵਿੱਚ ਪਾ ਦੇਵਾਂਗੇ। ਸੋ ਬਾਊਲ ਵਿੱਚ ਜਾਂਦੇ ਸਾਰ ਹੀ ਵਿੱਚ ਬੇਕਿੰਗ ਪਾਊਡਰ ਦੇ ਕਰਕੇ ਬਬਲਸ ਸ਼ੁਰੂ ਹੋ ਜਾਣਗੇ। ਆਪਾਂ ਬਸ ਇਸੇ ਪੇਸਟ ਨੂੰ ਹੀ ਪੱਥਰ 'ਤੇ ਯੂਜ਼ ਕਰਨਾ ਹੈ, ਸਿਰਫ ਪਾਣੀ ਅਤੇ ਬੇਕਿੰਗ ਪਾਊਡਰ ਨੂੰ। ਇਸ ਤੋਂ ਬਿਨਾਂ ਤੁਸੀਂ ਕੁਝ ਵੀ ਹੋਰ ਚੀਜ਼ ਨਹੀਂ ਯੂਜ਼ ਕਰਨੀ। ਇੱਕ ਚੀਜ਼ ਮੈਂ ਦੱਸੂੰਗੀ ਇਨ ਦਾ ਲਾਸਟ ਵੀਡੀਓ ਵਿੱਚ ਆਪਾਂ ਹੋਰ ਕਿਸ ਤਰ੍ਹਾਂ ਨਿਖਾਰ ਸਕਦੇ ਹਾਂ, ਕੋਈ ਵੀ ਕੈਮੀਕਲ ਨਹੀਂ ਪਾਉਣਾ। ਆਪਣਾ ਪੱਥਰ ਦੇਖ ਰਹੇ ਹੋ ਤੁਸੀਂ ਵੀਡੀਓ ਵਿੱਚ, ਦੇਖ ਰਹੇ ਹੋ ਕਿੰਨਾ ਜ਼ਿਆਦਾ ਕਾਲਾ ਹੈ। ਇਸੇ ਤਰ੍ਹਾਂ ਆਪਾਂ ਸਟੀਲ ਦਾ ਸਪੰਜ ਲੈਣਾ ਹੈ, ਕੋਸ਼ਿਸ਼ ਕਰਿਓ ਕਿ ਸਟੀਲ ਦਾ ਸਪੰਜ ਹੀ ਹੋਵੇ। ਆਪਾਂ ਉਸਦੇ ਇਸਤੇਮਾਲ ਦੇ ਨਾਲ ਆਪਾਂ ਬੇਕਿੰਗ ਦਾ ਪਾਊਡਰ ਦਾ ਆਪਣਾ ਜੋ ਪੇਸਟ ਤਿਆਰ ਕੀਤਾ ਹੋਇਆ ਹੈ ਉਹ ਸਭ ਜਗ੍ਹਾ ਆਪਾਂ ਪੱਥਰ 'ਤੇ ਅਪਲਾਈ ਕਰ ਦੇਵਾਂਗੇ। ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਮਤਲਬ ਤੁਸੀਂ ਹਾਰਪਿਕ, ਫਨਾਇਲ, ਬਲੀਚ, ਵਿਨੇਗਰ ਦਾ ਬਿਲਕੁਲ ਵੀ ਯੂਜ਼ ਨਾ ਕਰਿਓ, ਕਿਉਂਕਿ ਬਲੀਚ ਮੈਂ ਤੁਹਾਨੂੰ ਸੱਚ ਦੱਸਾਂ, ਮੈਂ ਬਲੀਚ ਦਾ ਘਰੇ ਹੀ ਯੂਜ਼ ਕੀਤਾ ਹੋਇਆ ਸੀ ਪੱਥਰ 'ਤੇ, ਜੋ ਮੇਰਾ ਇਸ ਤਰ੍ਹਾਂ ਦਾ ਪੱਥਰ ਹੋ ਗਿਆ ਉਸ ਦੇ ਨਾਲ, ਬਲੀਚ ਦਾ ਯੂਜ਼ ਕਰਨ ਦੇ ਨਾਲ। ਕਿਉਂਕਿ ਬਲੀਚ ਦੇ ਵਿੱਚ ਕਲੋਰਕਸ ਜਾਂ ਸੋਡੀਅਮ ਹਾਈਪੋਕਲੋਰਾਈਟ ਹੁੰਦੇ, ਇਹ ਦੋਹਾਂ 'ਚੋਂ ਇੱਕ ਚੀਜ਼ ਹੁੰਦੀ ਹੈ ਜਿਸ ਦੇ ਨਾਲ ਪੱਥਰ ਥੋੜ੍ਹੇ ਦਿਨਾਂ ਬਾਅਦ ਗ੍ਰੇ ਜਾਂ ਬਰਾਊਨ ਕਲਰ ਦਾ ਹੋ ਜਾਂਦਾ ਹੈ, ਜਿਵੇਂ ਕਿ ਮੇਰਾ ਹੋ ਗਿਆ ਸੀ। ਸੋ ਆਪਾਂ ਰਹਿੰਦਾ ਹੋਇਆ ਵੀ ਇਵੇਂ ਹੀ ਪੱਥਰ 'ਤੇ ਅਪਲਾਈ ਕਰ ਦੇਣਾ ਹੈ। ਸੋ ਸਪੌਂਜ ਦੇ ਨਾਲ ਆਪਾਂ ਇਸ ਨੂੰ ਸਾਫ਼ ਕਰ ਰਹੇ ਹਾਂ। ਆਪਾਂ ਇਸ ਨੂੰ ਇਸੇ ਤਰ੍ਹਾਂ ਨਹੀਂ ਸਾਫ਼ ਕਰਨਾ, ਆਪਾਂ ਥੋੜ੍ਹੇ ਟਾਈਮ ਲਈ ਇਸ ਨੂੰ ਇਵੇਂ ਹੀ ਲੱਗੇ ਰਹਿਣ ਦੇਣਾ ਹੈ। ਤੁਸੀਂ ਚਾਹੋ ਤਾਂ 15-20 ਮਿੰਟ ਇਸ ਨੂੰ ਲੱਗੇ ਰਹਿਣ ਦੇਣਾ ਹੈ, ਤਾਂ ਕਿ ਇਸ ਦੇ ਵਿੱਚ ਜੋ ਉੱਪਰਲੀ ਪਰਤ ਉਸਦੀ ਮੈਲ ਹੈ ਜਾਂ ਉਗਲੀ ਹੋਈ ਉਹ ਬਾਹਰ ਆ ਜਾਵੇ।
ਹਾਂਜੀ, ਮੇਰੇ 15 ਤੋਂ 20 ਮਿੰਟ ਪੂਰੇ ਹੋ ਗਏ ਨੇ। ਤੁਸੀਂ ਦੇਖ ਰਹੇ ਹੋ ਕਿ ਮੇਰਾ ਜੋ ਪੇਸਟ ਲਗਾਇਆ ਹੋਇਆ ਸੀ ਪੱਥਰ 'ਤੇ ਬਿਲਕੁਲ ਹੀ ਜ਼ਿਆਦਾ ਸੁੱਕ ਚੁੱਕਾ ਹੈ। ਸੋ ਆਪਾਂ ਹੁਣ ਕੀ ਕਰਨਾ ਹੈ, ਨੈਕਸਟ ਸਟੈਪ ਤੁਹਾਨੂੰ ਦੱਸਾਂਗੇ। ਸੋ ਦੇਖੋ ਕਿ ਬਿਲਕੁਲ ਹੀ ਚੰਗੀ ਤਰ੍ਹਾਂ ਸਭ ਸਾਈਡ ਤੋਂ ਤੁਸੀਂ ਧਿਆਨ ਦੇਣਾ ਹੈ ਕਿ ਸੁੱਕ ਚੁੱਕਾ ਹੋਵੇ, ਕਿਸੇ ਪਾਸਿਓਂ ਵੀ ਉਹ ਵੈਟ ਨਾ ਹੋਇਆ ਹੋਵੇ, ਗਿੱਲਾ ਨਾ ਹੋਇਆ ਹੋਵੇ, ਡਰਾਈ ਹੋਇਆ ਹੋਵੇ ਬਿਲਕੁਲ ਹੀ। ਸੋ ਮੇਰਾ ਤਾਂ ਹਰ ਸਾਈਡ ਤੋਂ ਬਿਲਕੁਲ ਹੀ ਸੁੱਕ ਚੁੱਕਾ ਹੈ। ਹੁਣ ਆਪਾਂ ਕੀ ਕਰਨਾ ਹੈ, ਉਸੇ ਬਾਉਲ ਦੇ ਵਿੱਚ ਜਿਸ ਵਿੱਚ ਆਪਾਂ ਪੇਸਟ ਤਿਆਰ ਕੀਤਾ ਸੀ, ਉਸ ਵਿੱਚ ਗਰਮ ਪਾਣੀ ਹੀ ਯੂਜ਼ ਕਰਨਾ ਹੈ। ਗਰਮ ਪਾਣੀ ਪਾ ਕੇ ਉਸ ਪੱਥਰ ਦੇ ਉੱਪਰ ਆਪਾਂ ਉਸੇ ਤਰ੍ਹਾਂ ਹੀ ਅਪਲਾਈ ਕਰ ਲਵਾਂਗੇ। ਕਈ ਮੇਰੀਆਂ ਭੈਣਾਂ ਕੀ ਕਰਦੀਆਂ ਨੇ ਕਿ ਇਹ ਵਿਨੇਗਰ ਨੂੰ ਯੂਜ਼ ਕਰ ਲੈਂਦੀਆਂ ਨੇ, ਜੋ ਕਿ ਆਪਾਂ ਨੂੰ ਇੱਦਾਂ ਲੱਗਦਾ ਹੈ ਕਿ ਉਹ ਨੈਚੁਰਲ ਕਲੀਨਰ ਹੈ, ਆਪਾਂ ਉਸਦਾ ਯੂਜ਼ ਕਰ ਲੈਂਦੇ, ਪਰ ਵਿਨੇਗਰ ਸਿਰਫ ਵੁਡਨ, ਮਾਈਕ੍ਰੋਵੇਵ ਇੱਦਾਂ ਦੀਆਂ ਚੀਜ਼ਾਂ ਲਈ ਸਾਫ਼ ਕੀਤਾ ਜਾਂਦਾ ਹੈ, ਕਿਉਂਕਿ ਇਹਨਾਂ ਚੀਜ਼ਾਂ ਦੇ ਵਿੱਚ ਜੋ ਵਿਨੇਗਰ, ਨਿੰਬੂ, ਬਲੀਚ, ਹਾਰਪਿਕ ਹੋ ਗਿਆ, ਇਹਨਾਂ ਵਿੱਚ ਐਸਿਡ ਹੁੰਦੇ ਨੇ ਜੋ ਕਿ ਸ਼ਾਈਨ ਖਤਮ ਹੋਣ ਦਾ ਕੰਮ ਕਰਦੇ ਨੇ ਅਤੇ ਆਪਣਾ ਪੱਥਰ ਬਿਲਕੁਲ ਹੀ ਉਸ ਨਾਲ ਰਫ ਹੋ ਜਾਂਦਾ ਹੈ। ਸੋ ਇਸ ਦਾ ਇਸਤੇਮਾਲ ਤੁਸੀਂ ਬਹੁਤ ਘੱਟ ਕਰੋ, ਠੀਕ ਹੈ, ਕਰੋ ਹੀ ਨਾ ਵੀ। ਅਤੇ ਹੁਣ ਮੈਂ ਇਸ ਉੱਪਰ ਲਾਸਟ 'ਚ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਇੱਕ ਐਸੀ ਚੀਜ਼ ਪਾਉਂਗੀ ਜੋ ਕਿ ਮੈਂ ਇਸ 'ਤੇ ਸਰਫ ਪਾਈ ਹੈ। ਕੋਈ ਵੀ ਜੋ ਵੀ ਤੁਹਾਡੇ ਘਰੇ ਪਈ ਹੋਊਗੀ ਉਹ ਸਰਫ, ਤੁਸੀਂ ਚਾਹੇ ਲਿਕੁਇਡ ਸਰਫ ਦਾ ਵੀ ਯੂਜ਼ ਕਰ ਸਕਦੇ ਹੋ। ਤੁਸੀਂ ਸਰਫ ਪਾ ਲੈਣੀ ਹੈ ਉੱਪਰ ਅਤੇ ਬਸ ਉਸੇ ਸਪੋਂਜ ਦੇ ਨਾਲ ਆਪਾਂ ਇਸ ਨੂੰ ਸਾਫ਼ ਕਰਨਾ ਸ਼ੁਰੂ ਕਰ ਦੇਣਾ ਹੈ। ਸੋ ਹੁਣ ਤੁਸੀਂ ਦੇਖ ਰਹੇ ਹੋ ਕਿ ਸਾਈਡਾਂ 'ਤੇ ਜੋ ਪੱਥਰ ਲੱਗਾ ਹੁੰਦਾ ਹੈ ਉਹ ਵੀ ਲੇਅਰ ਮੇਰੀ ਬਹੁਤ ਜ਼ਿਆਦਾ ਕਾਲੀ ਹੈ। ਇਵੇਂ ਹੀ ਸਰਫ ਦੇ ਸਹਾਇਤਾ ਦੇ ਨਾਲ ਜੋ ਇੱਕ ਵਾਰ ਹੀ ਮੈਂ ਸਿਰਫ ਉੱਪਰ ਪਾਈ ਹੈ, ਸਿਰਫ ਉਸ ਦੀ ਸਹਾਇਤਾ ਦੇ ਨਾਲ ਹੀ ਮੈਂ ਪੱਥਰ ਨੂੰ ਬਿਲਕੁਲ ਹੀ ਸਾਫ਼ ਕਰਨਾ ਸ਼ੁਰੂ ਕਰ ਦਿੱਤਾ ਹੈ ਤਾਂ ਕਿ ਕਿਤੇ ਵੀ ਕਾਲਾਪਨ ਨਾ ਰਹੇ। ਮੈਂ ਇਹ ਪਹਿਲਾਂ ਇੱਕ ਕਿਸੇ ਦੀ ਵੀਡੀਓ ਦੇਖ ਕੇ ਟਰਾਈ ਕੀਤਾ ਸੀ ਬਲੀਚ ਵਾਲਾ, ਜੋ ਕਿ ਬਿਲਕੁਲ ਹੀ ਫੇਕ ਸੀਗਾ। ਮੇਰਾ ਪੱਥਰ ਬਿਲਕੁਲ ਹੀ ਖਰਾਬ ਹੋ ਗਿਆ। ਸੋ ਮੇਰੀ ਉਮੀਦ ਇਹੀ ਹੁੰਦੀ ਹੈ ਕਿ ਜਿਸ ਨਾਲ ਪੱਥਰ ਕਲੀਨ ਹੋਵੇ ਜਾਂ ਘਰ ਦੀਆਂ ਚੀਜ਼ਾਂ ਹੋਰ ਕਲੀਨ ਹੋਣ, ਉਸੇ ਤਰ੍ਹਾਂ ਮੈਂ ਤੁਹਾਨੂੰ ਦੱਸਾਂ ਕਿ ਇਹ ਫੇਕ ਨਹੀਂ ਹੈ ਅਤੇ ਤੁਸੀਂ ਇਸ ਦਾ ਇਸਤੇਮਾਲ ਘਰੇ ਕਰ ਸਕਦੇ ਹੋ। ਸੋ ਤੁਸੀਂ ਦੇਖ ਰਹੇ ਹੋ ਕਿ ਮੇਰੇ ਜੋ ਸਾਈਡ 'ਤੇ ਪੱਥਰ ਲੱਗਾ ਹੈ ਉਹ ਬਿਲਕੁਲ ਹੀ ਸਾਫ਼ ਹੋਣਾ ਸ਼ੁਰੂ ਹੋ ਗਿਆ ਹੈ। ਸਰਫ ਦੀ ਸਹਾਇਤਾ ਦੇ ਨਾਲ ਥੋੜ੍ਹਾ ਜਿਹਾ ਸਾਫ਼ ਹੋਣਾ ਸ਼ੁਰੂ ਹੋ ਗਿਆ ਹੈ। ਸੋ ਜੋ ਆਪਾਂ ਪੇਸਟ ਤਿਆਰ ਕਰਕੇ ਵਿੱਚ ਲਗਾਇਆ ਹੋਇਆ ਸੀ ਉਸ ਦੇ ਨਾਲ ਵੀ ਇਹ ਇਸ ਦੀ ਮੈਲ ਜੋ ਉਗਲ ਕੇ ਬਾਹਰ ਆ ਗਈ ਹੈ। ਸੋ ਆਪਾਂ ਇਸ ਨੂੰ ਇਸੇ ਤਰ੍ਹਾਂ ਆਪਣਾ ਸਾਫ਼ ਕਰਨਾ ਹੈ। ਤੁਹਾਨੂੰ ਹਲਕੀ ਜਿਹੀ ਮਿਹਨਤ ਦੀ ਲੋੜ ਪੈਣੀ ਹੈ, ਕਿਉਂਕਿ ਤੁਸੀਂ ਪੱਥਰ ਨੂੰ ਸਾਫ਼ ਕਰਨ ਲਈ ਸਿਰਫ ਇਸ ਵਿੱਚ ਵਿਮ ਡਿਟੋਲ ਦਾ ਵੀ ਯੂਜ਼ ਕਰ ਸਕਦੇ ਹੋ। ਇਸ ਤੋਂ ਇਲਾਵਾ ਹਾਰਪਿਕ, ਵਿਨੇਗਰ, ਬਲੀਚ ਦਾ ਬਿਲਕੁਲ ਵੀ ਨਹੀਂ ਯੂਜ਼ ਕਰ ਸਕਦੇ। ਜੇ ਤੁਸੀਂ ਪੱਥਰ ਦੇ ਵਿੱਚ ਸ਼ਾਈਨਿੰਗ ਲਿਆਉਣੀ ਹੈ ਸੋ ਤੁਸੀਂ ਕੋਕੋਨਟ ਆਇਲ ਲੈਣਾ ਹੈ, ਕਾਟਨ ਦੇ ਕੱਪੜੇ 'ਤੇ ਇਸੇ ਤਰ੍ਹਾਂ ਸਾਫ਼ ਕਰਕੇ ਡਰਾਈ ਹੋਣ ਦਾ ਵੇਟ ਕਰਨਾ ਹੈ। ਕਾਟਨ ਦੇ ਕੱਪੜੇ ਉੱਪਰ ਕੋਕੋਨਟ ਆਇਲ ਲਗਾ ਕੇ ਆਪਾਂ ਰੱਬ ਕਰ ਦੇਣਾ ਹੈ ਪੱਥਰ ਦੇ ਉੱਪਰ। ਉਸ ਤੋਂ ਬਾਅਦ ਤੁਸੀਂ ਉਹ ਸੁੱਕੇ ਕੱਪੜੇ ਦੇ ਨਾਲ ਬਿਲਕੁਲ ਸਾਫ਼ ਕਰ ਲੈਣਾ ਹੈ। ਤੁਸੀਂ ਇਸ ਤਰ੍ਹਾਂ 15 ਦਿਨਾਂ ਵਿੱਚ ਇੱਕ ਦਿਨ ਕਰੋਗੇ, ਮਤਲਬ ਤੁਸੀਂ ਮਹੀਨੇ ਦੇ ਵਿੱਚ ਦੋ ਵਾਰ ਯੂਜ਼ ਕਰ ਸਕਦੇ ਹੋ। ਡੇਲੀ ਯੂਜ਼ ਕਰੋਗੇ ਤਾਂ ਤੁਹਾਡੀ ਜੋ ਫਲੋਰ ਹੋਵੇਗੀ ਉਹ ਸਲਿੱਪਰੀ ਹੋ ਜਾਵੇਗੀ। ਸੋ ਮੇਰਾ ਤਾਂ ਬਿਲਕੁਲ ਸਾਫ਼ ਹੋ ਗਿਆ ਹੈ। ਸੋ ਹੁਣ ਆਪਾਂ ਕੋਈ ਵੀ ਇੱਦਾਂ ਕਰਨਾ ਹੈ ਕਿ ਕੋਈ ਤੁਹਾਡਾ ਟਾਵਲ ਹੋਵੇ, ਕੋਈ ਵੀ ਜੇ ਕੱਪੜਾ ਇੱਦਾਂ ਦਾ ਹੋਵੇ ਜੋ ਕਿ ਵੇਸਟ ਹੋਵੇ, ਆਪਾਂ ਉਸ ਦਾ ਯੂਜ਼ ਕਰਾਂਗੇ। ਸੋ ਮੈਂ ਹੁਣ ਆਪਣੇ ਲਈ ਕੱਪੜਾ ਲੈ ਲਿਆ ਹੈ ਫਲੋਰ ਸਾਫ਼ ਕਰਨ ਲਈ। ਸੋ ਇਸੇ ਤਰ੍ਹਾਂ ਆਪਾਂ ਇਸ ਤੋਂ ਜੋ ਇਸ ਦਾ ਗੰਦਾਪਨ ਉਹ ਚੱਕ ਲਵਾਂਗੇ। ਤੁਸੀਂ ਚਾਹੋ ਤਾਂ ਪਾਣੀ ਦਾ ਵੀ ਇਸਤੇਮਾਲ ਕਰ ਸਕਦੇ ਹੋ। ਸੋ ਮੈਂ ਇਹ ਲੋਬੀ ਵਿੱਚ ਯੂਜ਼ ਕਰ ਸਕਦੀ ਹਾਂ, ਮੈਂ ਪੂਰੇ ਨੂੰ ਨਹੀਂ ਯੂਜ਼ ਕੀਤਾ, ਮੈਂ ਸਿਰਫ ਤੁਹਾਨੂੰ ਦਿਖਾਉਣ ਲਈ ਕੀਤਾ ਕਿ ਕਿਸ ਤਰ੍ਹਾਂ ਤੁਸੀਂ ਯੂਜ਼ ਕਰ ਸਕਦੇ ਹੋ ਅਤੇ ਆਪਣਾ ਪੱਥਰ ਬਿਲਕੁਲ ਹੀ ਸਾਫ਼ ਕਰ ਸਕਦੇ ਹੋ। ਸੋ ਇਸੇ ਤਰ੍ਹਾਂ ਤੁਸੀਂ ਜਿੱਥੇ ਜਿੱਥੇ ਤੁਸੀਂ ਲਗਾਇਆ ਹੋਊਗਾ ਜਾਂ ਤੁਸੀਂ ਪੂਰੀ ਫਲੋਰ 'ਤੇ ਸਾਰੇ ਰੂਮ 'ਚ ਲਗਾਇਆ ਹੋਊਗਾ, ਤੁਸੀਂ ਇਸ ਤਰ੍ਹਾਂ ਹੀ ਸਾਫ਼ ਕਰਨਾ। ਤੁਸੀਂ ਫਰਕ ਦੇਖ ਰਹੇ ਹੋ ਕਿ ਜਿੱਥੇ ਮੈਂ ਅਪਲਾਈ ਕੀਤਾ ਉੱਥੋਂ ਕਿੰਨਾ ਸਾਫ਼ ਹੋਇਆ, ਜਿੱਥੇ ਮੈਂ ਨਹੀਂ ਅਪਲਾਈ ਕੀਤਾ ਉੱਥੋਂ ਕਿੰਨਾ ਜ਼ਿਆਦਾ ਬਲੈਕ ਸੀ। ਹੁਣ ਆਪਾਂ ਸਾਫ਼ ਸੁੱਕੇ ਕੱਪੜੇ ਦੇ ਨਾਲ ਪੱਥਰ ਨੂੰ ਬਿਲਕੁਲ ਹੀ ਸਾਫ਼ ਕਰ ਦੇਣਾ ਹੈ। ਗੰਦਗੀ ਤੁਹਾਨੂੰ ਸੁੱਕੇ ਕੱਪੜੇ 'ਤੇ ਵੀ ਦਿਖ ਰਹੀ ਹੈ ਕਿ ਕਿਵੇਂ ਉਹ ਲੱਗ ਰਹੀ ਹੈ। ਇਸੇ ਤਰ੍ਹਾਂ ਮੈਂ ਵੀਡੀਓ ਨੂੰ ਖਤਮ ਕਰਦੀ ਹਾਂ। ਵੀਡੀਓ ਤੁਹਾਨੂੰ ਵਧੀਆ ਲੱਗੀ, ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੇਰੀ ਆਉਣ ਵਾਲੀਆਂ ਹੋਮ ਰੈਮੀਡੀਜ਼ ਰਿਲੇਟਡ ਤੁਹਾਨੂੰ ਵੀਡੀਓ ਮਿਲ ਸਕਣ। ਧੰਨਵਾਦ।